ਇਸ ਤੋਂ ਪਹਿਲਾਂ ਕਿ ਅੱਜ ਦੇ ਆਪਾਂ ਆਪਣੇ ਵੀਡੀਓ ਕਿ ਪੰਜਾਬੀ ਬੋਲਣੀ ਚਾਹੀਦੀ ਹੈ ਜਾਂ ਹੋਰ ਜ਼ਬਾਨਾਂ ਸਿੱਖਣੀਆਂ ਚਾਹੀਦੀਆਂ ਨੇ, ਇਹਦੇ ਵਿੱਚ ਅੱਗੇ ਵਧੀਏ, ਤੁਸੀਂ ਪਹਿਲਾਂ ਇਹ ਥੋੜ੍ਹੇ ਜਿਹੇ ਵੀਡੀਓ ਦੇਖੋ।
मॅनेजरला तर आलंच आलंच पाहिजे मराठी.
काय म्हटलं तुम्ही?
हिंदी बोलेंगे.
मराठीत बोला.
नहीं बोलते.
मराठीत बोला.
नहीं बोलते.
महाराष्ट्र में रहना तो मराठी बोलो, ऐसा बोलता है चिल्ला चिल्ला.
हा, तुमच्या सरांना बोलवा.
मराठी माणसाची माफी माग. मराठी माणसाची माफी माग. मराठी माणसाची मी माफी मागतो.
मराठी इम्पॉर्टंट नाहीये.
नहीं है मराठी इम्पोर्टेंट, सबको मराठी आना जरूरी.
तुम्ही सांगा.
ਠੀਕ ਹੈ ਜੀ, ਹੁਣ ਤੁਸੀਂ ਵੀਡੀਓ ਦੇਖ ਲਏ, ਕਿਸੇ ਦੇ ਕੁੱਟ ਪੈਂਦੀ ਦੇਖੀ ਹੋਊਗੀ ਤੇ ਜਾਂ ਕਿਸੇ ਨੂੰ ਹੋਰ ਲੋਕ ਹੜਕਾਉਂਦੇ ਦੇਖੇ ਹੋਣਗੇ। ਇਹ ਗੱਲਾਂ ਬਾਤਾਂ ਹੈਗੀਆਂ ਨੇ ਸਾਰੀਆਂ ਮਹਾਰਾਸ਼ਟਰ ਦੀਆਂ। ਜਿਹੜੇ ਲੋਕਾਂ ਦੇ ਕੁੱਟ ਪੈ ਰਹੀ ਆ ਜਾਂ ਜਿਨ੍ਹਾਂ ਨੂੰ ਹਰਾਸ ਕੀਤਾ ਜਾ ਰਿਹਾ, ਇਹ ਹੈਗੇ ਨੇ ਨਾਨ ਮਰਾਠੀ ਲੋਕ, ਜਿਹੜੇ ਲੋਕ ਬਾਹਰੋਂ ਆਉਂਦੇ ਆ ਕੰਮਾਂ ਕਾਰਾਂ ਦੀ ਤਲਾਸ਼ ਦੇ ਵਿੱਚ ਜਾਂ ਸਿਰਫ ਘੁੰਮਣ ਫਿਰਨ ਲਈ। ਜਿਹੜੇ ਲੋਕ ਮਰਾਠੀ ਲੈਂਗੁਏਜ ਨਹੀਂ ਬੋਲ ਸਕਦੇ, ਉਹਨਾਂ ਦੇ ਨਾਲ ਇਹ ਸਾਰਾ ਕੁਝ ਅੱਜ ਕੱਲ੍ਹ ਕੀਤਾ ਜਾ ਰਿਹਾ। ਇਹਦੇ ਪਿੱਛੇ ਹੁਣ ਹੱਥ ਕਿਹਦਾ ਵਾ? ਇਹਦੇ ਪਿੱਛੇ ਹੱਥ ਹੈਗਾ ਇੱਕ ਪੋਲੀਟੀਕਲ ਪਾਰਟੀ ਦਾ, ਉਹਦਾ ਨਾਮ ਆ ਮਹਾਰਾਸ਼ਟਰ ਨਵ ਨਿਰਮਾਣ ਸੈਨਾ, MNS। ਇਹ ਪਾਰਟੀ ਹੈਗੀ ਆ ਰਾਜ ਠਾਕਰੇ ਦੀ। ਰਾਜ ਠਾਕਰੇ ਕੌਣ ਆ? ਰਾਜ ਠਾਕਰੇ ਹੈਗਾ ਵਾ, ਤੁਸੀਂ ਬਹੁਤ ਪਹਿਲਾਂ ਇੱਕ ਨਾਮ ਸੁਣਿਆ ਹੋਊਗਾ, ਬਾਲ ਠਾਕਰੇ। ਇੱਕ ਉਹ ਮਹਾਨ ਇਨਸਾਨ ਜਿਹੜਾ ਸਿਰਫ ਦੁਨੀਆ 'ਚ ਇਸ ਕਰਕੇ ਜਾਣਿਆ ਗਿਆ ਕਿ ਜਿਹੜਾ ਮਹਾਰਾਸ਼ਟਰ ਤੋਂ ਅਲੱਗ ਹੋਰ ਕਿਸੇ ਵੀ ਸਟੇਟ ਦੇ ਲੋਕਾਂ ਦੇ ਨਾਲ ਬਹੁਤ ਬੁਰੀ ਤਰ੍ਹਾਂ ਦੇ ਨਾਲ ਜਿਹਨੇ ਨਫ਼ਰਤ ਫੈਲਾਈ। ਇੱਕ ਟਾਈਮ ਦੇ ਉੱਪਰ ਉਹਦੀ ਜਿਹੜੀ ਸ਼ਿਵ ਸੈਨਾ ਸੀਗੀ, ਉਹਦਾ ਪੂਰੇ ਮਹਾਰਾਸ਼ਟਰ 'ਚ ਤੂਤੀ ਬੋਲਦੀ ਸੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਉਹਦਾ ਜਿਹੜਾ ਮੁੰਡਾ ਵਾ ਰਾਜ ਠਾਕਰੇ ਤੇ ਉਹਦੀ ਪਾਰਟੀ, ਇੱਕਦਮ ਹੀ ਉਹਨਾਂ ਨੂੰ ਆਪਦੀ ਜ਼ਬਾਨ ਮਰਾਠੀ ਦੇ ਪ੍ਰਤੀ ਐਸਾ ਕੀ ਪਿਆਰ ਉਮੜਿਆ ਕਿ ਉਹ ਲੋਕਾਂ ਨੂੰ ਇਹਦੇ ਉੱਪਰ ਇਸ ਨਾਂ ਦੇ ਉੱਤੇ ਕੁੱਟਣ ਮਾਰਨ ਲੱਗ ਗਏ ਕਿ ਜੇ ਤੁਸੀਂ ਮਰਾਠੀ ਨਹੀਂ ਬੋਲੋਗੇ ਤਾਂ ਅਸੀਂ ਤੁਹਾਡੇ ਨਾਲ ਇਹ ਸਾਰਾ ਕੁਝ ਕਰਾਂਗੇ। ਹੁਣ ਇਹਦਾ ਕਾਰਨ ਇਹ ਨਹੀਂ ਹੈਗਾ ਕਿ ਇੱਕਦਮ ਉਹਨਾਂ ਨੂੰ ਆਪਣੀ ਮਾਤਰ ਭਾਸ਼ਾ ਲਈ ਬੜਾ ਪਿਆਰ ਹੋਇਆ। ਇਹਦੇ ਪਿੱਛੇ ਇੱਕ ਪੋਲੀਟੀਕਲ ਕਾਰਨ ਆ। ਪਿਛਲੀਆਂ ਜਿਹੜੀਆਂ ਵੋਟਾਂ ਪੈਂਦੀਆਂ ਮਹਾਰਾਸ਼ਟਰ ਦੇ ਵਿੱਚ, ਉਹਦੇ 'ਚ ਆਪਣੇ 125 ਬੰਦੇ ਖੜ੍ਹੇ ਕਰਦੇ ਆ, ਉਹਨਾਂ ਦੇ ਵਿੱਚੋਂ ਕਿੰਨੇ ਜਿੱਤਦੇ ਆ? ਜ਼ੀਰੋ। ਇੱਕ ਵੀ ਬੰਦਾ ਨਹੀਂ ਇਹਨਾਂ ਦਾ ਜਿੱਤਿਆ ਇਸ ਪੋਲੀਟੀਕਲ ਪਾਰਟੀ ਦਾ। ਹੁਣ ਉਹਦੇ ਨਾਲ ਹੁੰਦਾ ਕੀ ਆ, ਜਿਹੜਾ ਇੰਡੀਆ ਦਾ ਇਲੈਕਸ਼ਨ ਕਮਿਸ਼ਨਰ ਉਹ ਕੀ ਕਰਦੇ ਆ, ਕਿਉਂਕਿ ਇੱਕ ਕਾਨੂੰਨ ਆ, ਜੇ ਤੁਹਾਡੀ ਇੰਨੀ ਕੁ ਮਹਾਨ ਪਰਫਾਰਮੈਂਸ ਰਹਿੰਦੀ ਆ ਕਿਸੇ ਵੀ ਇਲੈਕਸ਼ਨ ਦੇ ਵਿੱਚ, ਤਾਂ ਜਿਹੜਾ ਇਲੈਕਸ਼ਨ ਕਮਿਸ਼ਨ ਆ ਉਹ ਤੁਹਾਡੀ ਪਾਰਟੀ ਨੂੰ ਹੀ ਹਮੇਸ਼ਾ ਲਈ ਰੱਦ ਕਰ ਸਕਦਾ। ਉਹਦਾ ਜਿਹੜਾ ਸਾਈਨ ਬਣਿਆ ਹੁੰਦਾ, ਇੱਕ ਸਿੰਬਲ ਦਿੱਤਾ ਹੁੰਦਾ, ਜਿਵੇਂ ਹੱਥ ਹੋਇਆ ਕਿਸੇ ਦਾ, ਤੱਕੜੀ ਹੋਈ ਕਿਸੇ ਦਾ, ਉਹ ਵੀ ਤੁਹਾਤੋਂ ਲੈ ਸਕਦੇ ਆ। ਜਿਹੜੀ ਤੁਹਾਨੂੰ ਇੱਕ ਪਹਿਚਾਣ ਦਿੱਤੀ ਹੋਈ ਆ ਪੋਲੀਟੀਕਲ ਪਾਰਟੀ ਦੇ ਤੌਰ ਦੇ ਉੱਪਰ, ਉਹ ਰੱਦ ਹੋ ਜਾਣੀ ਆ। ਹੁਣ ਜਦ ਲੜਨ ਨੂੰ ਕੋਈ ਗਰਾਊਂਡ ਹੀ ਨਹੀਂ ਬਚਿਆ, ਲੋਕ ਆਸੇ-ਪਾਸਿਓਂ ਅੱਗੇ ਨਿਕਲ ਗਏ, ਮੁੱਦੇ ਹੋਰ ਲੋਕਾਂ ਦੇ ਸਾਹਮਣੇ ਆ ਗਏ, ਰੁਜ਼ਗਾਰ ਹੋ ਗਿਆ, ਹੋਰ ਚੀਜ਼ਾਂ ਹੋ ਗਈਆਂ।
ਤਾਂ ਫਿਰ ਉੱਥੇ ਕੋਈ ਨਾ ਕੋਈ ਮੁੱਦਾ ਨਵਾਂ ਲੱਭਣਾ ਸੀ ਤੇ ਜਿਹੜਾ ਕਿ ਰਾਜ ਠਾਕਰੇ ਨੇ ਬਿਲਕੁਲ ਆਪਣੇ ਪਿਤਾ ਬਾਲ ਠਾਕਰੇ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਈ ਲੱਭ ਲਿਆ। ਹੁਣ ਬਾਲ ਠਾਕਰੇ ਦੀਆਂ ਦੋ ਹੋਰ ਬਹੁਤ ਮਹਾਨ ਦੇਣ ਹੈਗੀਆਂ ਨੇ। ਇੱਕ ਇੰਟਰਵਿਊ ਦੇ ਵਿੱਚ ਬਾਲ ਠਾਕਰੇ ਨੇ ਇਹ ਕਿਹਾ ਕਿ ਮੈਂ ਪੂਰੀ ਜ਼ਿੰਦਗੀ ਦੇ ਵਿੱਚ ਕਦੇ ਕੋਈ ਕਿਤਾਬ ਨਹੀਂ ਪੜ੍ਹੀ। ਦੂਸਰੀ ਚੀਜ਼ ਇਹ ਆ, ਬਾਲ ਠਾਕਰੇ ਜਿੰਨਾ ਟਾਈਮ ਜਿਉਂਦਾ ਰਿਹਾ ਇਹ ਇਨਸਾਨ, ਓਨਾ ਟਾਈਮ ਦੇ ਉੱਪਰ ਬਹੁਤ ਮਸ਼ਹੂਰ ਰਿਹਾ ਵਾ। ਸਪੈਸ਼ਲੀ ਯੂਪੀ ਬਿਹਾਰ ਦੇ ਜਿਹੜੇ ਵਿਚਾਰੇ ਗਰੀਬ ਕਰਮਚਾਰੀ ਲੇਬਰਰ ਉੱਥੇ ਆਉਂਦੇ ਰਹੇ ਆ, ਉਹਨਾਂ ਨੂੰ ਕੁੱਟਣ ਮਾਰਨ ਨੂੰ, ਜਿਹੜਾ ਉਹਨਾਂ ਦਾ ਸਮਾਨ ਸੀ ਉਹਨੂੰ ਖਰਾਬ ਕਰਨ ਨੂੰ ਤੇ ਉਹਨਾਂ ਦੇ ਆਟੋ ਰਿਕਸ਼ਾ ਵਗੈਰਾ ਤੋੜਨ ਲਈ। ਤਾਂ ਇਹ ਸੀਗੀ ਕਹਾਣੀ ਮਰਾਠੀ ਲੈਂਗੁਏਜ ਦੇ ਪਿੱਛੇ ਦੇ ਇਹਨਾਂ ਦੇ ਜਾਗੇ ਹੋਏ ਪਿਆਰ ਦੀ। ਹੁਣ ਆਪਾਂ ਚੱਲਦੇ ਹਾਂ ਬਿਲਕੁਲ ਇਹਦੇ ਗਵਾਂਢੀ ਸਟੇਟ ਕਰਨਾਟਕਾ ਦੇ ਵਿੱਚ।
ಇಂಡಿಯಾ ಅಥವಾ ಈ ಕರ್ನಾಟಕದಲ್ಲಿ Kannada main first, Kannada first madam.
ಏನು ಮಾಡ್ಕೊಳಕ್ಕಾಗಲ್ಲ, ಕನ್ನಡ ಮಾತಾಡ ಅಂತ ಹೇಳಿ ನಾನು.
रिकॉर्ड मत करो।
ಆಯ್ತಾ?
बैंगलोर में रहो तो तुम भी हिंदी बोलो।
ನೀನ್ ಬೆಂಗಳೂರು ಬಂದಿರೋದು.
तुम भी हिंदी में बात करो।
ನಾನು
ನೀವು ಇಲ್ಲಿ ಕರ್ನಾಟಕದಾಗ ಇದ್ದೀರಿ ಅಂದ್ರೆ ಕನ್ನಡ ಹಾಕ್ಬೇಕಿಲ್ಲಿ. ಕನ್ನಡ ಮಾತಾಡ್ತಾ ಇರೋದು, ಕನ್ನಡ ಹಾಕಿರಿ ಅಂತ.
ਇਹੀ ਮੁੱਦਾ ਜਿਹੜਾ ਮਾਤਰ ਭਾਸ਼ਾ ਦਾ ਹੈਗਾ, ਇਹ ਕਰਨਾਟਕ ਦੇ ਵਿੱਚ ਵੀ ਪਿਛਲੇ ਬਹੁਤ ਟਾਈਮ ਤੋਂ ਉੱਠ ਰਿਹਾ ਵਾ। ਸਪੈਸ਼ਲੀ ਕਦੋਂ ਤੋਂ? ਜਦੋਂ ਤੋਂ ਉੱਥੇ ਕਾਂਗਰਸ ਦੀ ਸਰਕਾਰ ਬਣੀ ਆ, ਕੰਨੜ ਭਾਸ਼ਾ ਦਾ। ਤੇ ਈਵਨ ਇੱਥੋਂ ਦੇ ਵੀਡੀਓ ਮਹਾਰਾਸ਼ਟਰ ਦੇ ਨਾਲੋਂ ਵੀ ਜ਼ਿਆਦਾ ਗਿਣਤੀ ਦੇ ਵਿੱਚ ਆ ਰਹੇ ਆ ਤੇ ਉਹਨਾਂ 'ਚ ਇੰਟੈਂਸਿਟੀ, ਨਫ਼ਰਤ ਤੇ ਜਿਹੜੀ ਵਾਇਲੈਂਸ ਹੈਗਾ ਵਾ, ਉਹ ਇਸ ਤੋਂ ਕਿਤੇ ਜ਼ਿਆਦਾ ਆ। ਮਹਾਰਾਸ਼ਟਰ ਦੇ ਨਾਲੋਂ ਕਰਨਾਟਕਾ ਵੈਸੇ ਵੀ ਥੋੜ੍ਹਾ ਜਿਹਾ ਇਹਦਾ ਕੇਸ ਹੋਰ ਵੀ ਪੇਚੀਦਾ। ਉਹਦਾ ਕਾਰਨ ਆ ਬੈਂਗਲੌਰ। ਬੈਂਗਲੌਰ ਨੂੰ ਇੰਡੀਆ ਦੀ IT ਹੱਬ ਕਿਹਾ ਜਾਂਦਾ। ਬੈਂਗਲੌਰ ਦਾ ਨਾਮ ਹੀ ਚਮਕਿਆ ਵਾ ਉੱਥੋਂ ਦੀ IT industry ਦੇ ਕਰਕੇ, ਤੇ ਜਿਹਦੇ ਵਿੱਚ ਇਕੱਲੇ ਬੈਂਗਲੌਰ ਜਾਂ ਕਰਨਾਟਕ ਦੇ ਨਹੀਂ, ਪਤਾ ਨਹੀਂ ਪੂਰੇ ਇੰਡੀਆ ਦੇ ਕਿੰਨੇ ਅਲੱਗ-ਅਲੱਗ ਭਾਗਾਂ ਤੋਂ ਕਿੰਨੇ ਹਜ਼ਾਰਾਂ ਨਹੀਂ ਲੱਖਾਂ ਲੋਕ ਉੱਥੇ ਕੰਮ ਕਰਦੇ ਆ ਤੇ ਇਸ ਸਟੇਟ ਦੀ ਆਰਥਿਕ ਤੌਰ ਦੇ ਉੱਪਰ ਜਿਹੜੀ ਇਹਦੀ ਅੱਜ ਰੀਚ ਬਣੀ ਹੋਈ ਹੈ, ਇਹਦੀ ਤਾਕਤ ਆ, ਉਹਨੂੰ ਵਧਾਉਂਦੇ ਆ। ਪਰ ਹੁਣ ਅੱਜ ਇਹਨਾਂ ਹੀ ਲੋਕਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਉੱਥੇ ਹੋ ਰਿਹਾ, ਉਹਦੇ ਪਿੱਛੇ ਕੌਣ ਆ? ਉਹਦੇ ਪਿੱਛੇ ਹੈਗੀ ਆ ਉੱਥੋਂ ਦੀ ਇਸ ਟਾਈਮ ਦੀ ਉੱਥੇ ਪਾਵਰ ਦੇ ਵਿੱਚ ਆਈ ਹੋਈ ਪੋਲੀਟੀਕਲ ਪਾਰਟੀ ਕਾਂਗਰਸ। ਹੁਣ ਤੁਸੀਂ ਪੁੱਛੋਗੇ ਕਿ ਉਹ ਤਾਂ ਚਲੋ ਮੰਨ ਲਿਆ ਵੀ ਜ਼ੀਰੋ ਸੀਗੀ 135 ਦੇ ਵਿੱਚੋਂ, ਨਲਾਇਕ ਜਵਾਕ ਸੀ, ਇਹ ਤਾਂ ਪਾਵਰ 'ਚ ਨੇ। ਇਹਦੇ ਪਿੱਛੇ ਵੀ ਇੱਕ ਬਹੁਤ ਵੱਡਾ ਕਾਰਨ ਆ। ਪਿਛਲੇ 19 ਸਾਲਾਂ ਦੇ ਵਿੱਚ ਕਾਂਗਰਸ ਸਿਰਫ ਉੱਥੇ ਦੋ ਵਾਰ ਆਪਣੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਈ ਆ ਤੇ ਇਸ ਵਾਰ ਵੀ ਜਿਹੜੀ ਉਹਨਾਂ ਦੀ ਸਰਕਾਰ ਬਣੀ ਆ, ਇਹਦੇ ਪਿੱਛੇ ਕੋਈ ਐ ਨਹੀਂ ਹੈਗਾ ਵੀ ਕਰਨਾਟਕ ਦੇ ਲੋਕਾਂ ਨੂੰ ਕਾਂਗਰਸ ਦੇ ਪ੍ਰਤੀ ਕੋਈ ਬਹੁਤ ਵੱਡਾ ਪਿਆਰ ਉਮੜ ਆਇਆ। ਇਹਦੇ ਪਿੱਛੇ ਕਾਰਨ ਹੈ ਪਿਛਲੀਆਂ ਬੀਜੇਪੀ ਗੌਰਮੈਂਟਸ ਦੇ ਬਹੁਤ ਜ਼ਿਆਦਾ ਵੱਡੇ ਕਰਪਸ਼ਨ ਦੇ ਸਕੈਂਡਲ, ਇੰਨੇ ਕੁ ਜ਼ਿਆਦਾ ਵੱਡੇ ਕਿ ਜ਼ੀਰੋਆਂ ਤੁਹਾਡੀਆਂ ਮੁੱਕ ਜਾਣਗੀਆਂ। ਇਸੇ ਕਰਕੇ ਕਾਂਗਰਸ ਆਉਂਦੀ ਆ। ਪਰ ਭਾਵੇਂ ਬੀਜੇਪੀ ਕਰਨਾਟਕ ਦੇ ਵਿੱਚ ਵੋਟਾਂ 'ਚ ਹਾਰ ਗਈ, ਕਾਂਗਰਸ ਨੂੰ ਇੱਕ ਚੀਜ਼ ਚੰਗੀ ਤਰ੍ਹਾਂ ਪਤਾ, ਬੀਜੇਪੀ ਕੋਲੇ ਐਟਲੀਸਟ ਇੱਕ ਏਜੰਡਾ ਹੈ, ਕਿਸੇ ਨੂੰ ਪਸੰਦ ਆਵੇ ਚਾਹੇ ਨਾ ਆਵੇ, ਉਹ ਹੈਗਾ ਕੱਟੜ ਹਿੰਦੂਤਵ ਦਾ। ਉਹਨਾਂ ਦੀਆਂ ਆਪਣੀਆਂ ਕੱਟੜ ਵੋਟਾਂ ਨੇ, ਉਹਨਾਂ ਦਾ ਆਪਣਾ ਕੱਟੜ ਵੋਟ ਬੈਂਕ ਹੈ। ਕਾਂਗਰਸ ਦੇ ਕੋਲੇ ਇਹੋ ਜਿਹਾ ਕੁਝ ਨਹੀਂ ਹੈ। ਤਾਂ ਕਾਂਗਰਸ ਨੇ ਕਿਹੜਾ ਪੱਤਾ ਖੇਡਿਆ ਉੱਥੇ? ਭਾਸ਼ਾ ਦਾ।
ਉਹਨਾਂ ਨੇ ਲੋਕਾਂ ਨੂੰ ਧਰਮ ਦੇ ਨਾਂ ਦੇ ਉੱਤੇ ਵੰਡਿਆ ਤੇ ਵੋਟਾਂ ਲਈਆਂ। ਕਾਂਗਰਸ ਕੀ ਕਰ ਰਹੀ ਆ? ਲੈਂਗੁਏਜ ਦੇ ਆਧਾਰ ਦੇ ਉੱਤੇ ਲੋਕਾਂ ਨੂੰ ਹੁਣ ਉੱਥੇ ਵੰਡ ਰਹੀ ਆ। ਹੁਣ ਤੁਸੀਂ ਕਹੋਗੇ ਕਿ ਵੀਡੀਓ ਸੀਗਾ ਪੰਜਾਬ ਦਾ ਤੇ ਪੰਜਾਬੀ ਲੈਂਗੁਏਜ ਦਾ, ਤੇ ਤੂੰ ਸਾਨੂੰ ਲੈ ਕੇ ਚਲੇ ਗਿਆ ਕਰਨਾਟਕ ਤੇ ਮਹਾਰਾਸ਼ਟਰ। ਤਾਂ ਥੋੜਾ ਜਿਹਾ ਤੁਹਾਨੂੰ ਲੈ ਕੇ ਜਾਣਾ ਮੈਨੂੰ ਪਿਆ ਉੱਥੇ, ਤਾਂ ਕਿ ਥੋੜਾ ਜਿਹਾ ਤੁਹਾਨੂੰ ਮੈਂ ਕਹਾਣੀ ਬਾਰੇ ਦੱਸ ਸਕਾਂ। ਹੁਣ ਆਪਾਂ ਮੁੜਦੇ ਹਾਂ ਪੰਜਾਬ ਵੱਲ। ਪਿਛਲੇ ਕੁਝ ਟਾਈਮ ਤੋਂ ਪੰਜਾਬ ਦੇ ਵਿੱਚ ਵੀ ਆਪਾਂ ਨੂੰ ਸੇਮ ਵਰਤੀਰਾ ਇਹੀ ਦਿਖਾਇਆ। ਕੁਝ ਲੋਕ ਨੇ ਜਿਹੜੇ ਇਹ ਚੀਜ਼ ਕਹਿ ਰਹੇ ਆ ਬੜਾ ਧੜੱਲੇ ਨਾਲ, ਡੇਲੀ ਉਹ ਵੀਡੀਓ ਬਣਾਉਂਦੇ ਆ ਤੇ ਕਹਿੰਦੇ ਆ ਕਿ ਪੰਜਾਬੀ ਹੀ ਪੜੋ, ਕੱਲੀ ਪੰਜਾਬੀ ਪੜੋ। ਹੁਣ ਉਹਦੇ ਪਿੱਛੇ ਕੀ ਆ? ਜੇ ਤੁਸੀਂ ਇਹਨਾਂ ਲੋਕਾਂ ਨੂੰ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਇਹ ਹਰੇਕ ਕਿਤੇ ਮਿਲ ਜਾਣਗੇ, ਸਭ ਤੋਂ ਮੂਹਰੇ ਮਾਈਕ ਫੜ ਕੇ ਬੋਲਦੇ ਹੋਏ ਤੇ ਲੋਕਾਂ ਨੂੰ ਇਹ ਸ਼ੋਅ ਕਰਦੇ ਹੋਏ ਕਿ ਇਹੀ ਸਾਡੇ ਸਭ ਤੋਂ ਵੱਡੇ ਲਾਣੇਦਾਰ ਆ। ਉਹ ਗੱਲ ਵੱਖਰੀ ਆ ਵੀ ਜਦੋਂ ਕਿਤੇ ਕੋਈ ਸੀਰੀਅਸ ਮੁੱਦਾ ਉੱਠਦਾ ਵਾ, ਸਪੈਸ਼ਲੀ ਪੁਲਿਸ ਵਾਲਿਆਂ ਦੇ ਅਗੇਂਸਟ ਉਹਨਾਂ ਦੇ ਜਿਹੜੇ ਕੀਤੇ ਹੋਏ ਅਤਿਆਚਾਰ ਆ, ਚਾਹੇ ਉਹ ਪਟਿਆਲੇ ਦਾ ਕਾਂਡ ਹੋਵੇ, ਚਾਹੇ ਬਠਿੰਡੇ ਦਾ ਕਾਂਡ ਹੋਵੇ, ਉੱਥੇ ਨਹੀਂ ਇਹ ਬੰਦੇ ਆਉਂਦੇ, ਕਿਉਂਕਿ ਇਹ ਲੋਕ ਨੇ ਜਿਹੜੇ ਕਿਸੇ ਵੀ ਤਰ੍ਹਾਂ ਦੇ ਨਾਲ ਪੂਰਾ ਜ਼ੋਰ ਲਾ ਰਹੇ ਆ ਵੀ ਸਾਨੂੰ ਕਿਤੇ ਨਾ ਕਿਤੇ ਕੋਈ ਪੋਲੀਟੀਕਲ ਐਡਵਾਂਟੇਜ ਮਿਲੇ, ਸਾਡਾ ਵੀ ਕੋਈ ਆਪਣਾ ਇੱਕ ਵੋਟ ਬੈਂਕ ਬਣੇ। ਇਸੇ ਕਰਕੇ ਉਸੇ ਟ੍ਰਿਕ ਨੂੰ ਕਰਨਾਟਕ ਤੇ ਮਹਾਰਾਸ਼ਟਰ ਵਾਲੇ ਨੂੰ ਇੱਥੇ ਵੀ ਪੰਜਾਬ 'ਚ ਦੁਹਰਾਇਆ ਜਾ ਰਿਹਾ ਵਾ। ਤੇ ਇੱਥੇ ਇੱਕ ਚੀਜ਼ ਦੇਖੋ, ਕਿਹੜੇ ਲੋਕਾਂ ਦੇ ਉੱਪਰ ਦੁਹਰਾਇਆ ਜਾ ਰਿਹਾ ਵਾ? ਜਿਹੜੇ ਲੋਕਾਂ ਦੇ ਲਈ ਇੱਕ ਮਹਾਨ ਗ੍ਰੰਥ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ। ਕਿੰਨੀ ਲੈਂਗੁਏਜਸ ਦੇ ਵਿੱਚ ਇਹਨੂੰ ਕੰਪਾਈਲ ਕੀਤਾ ਗਿਆ। ਹੁਣ ਮੈਂ ਤੁਹਾਨੂੰ ਲੈਂਗੁਏਜਸ ਦੱਸ ਦਿੰਦਾ ਵਾਂ। ਉਹਨਾਂ ਦੇ ਵਿੱਚ ਹੈਗੀ ਆ ਸੰਸਕ੍ਰਿਤ, ਪ੍ਰਾਕ੍ਰਿਤ, ਬ੍ਰਿਜ ਭਾਸ਼ਾ, ਅਰੇਬਿਕ, ਹਿੰਦੁਸਤਾਨੀ, ਪਰਸ਼ੀਅਨ, ਅਪਾਰਭ੍ਰੰਸਾ, ਸਿੰਧੀ। ਸਾਡੇ ਲਈ ਸਾਡੇ ਗੁਰੂ ਇੰਨੀਆਂ ਜ਼ਿਆਦਾ ਲੈਂਗੁਏਜਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਲਿਖ ਕੇ ਗਏ ਆ, ਤੇ ਸਾਨੂੰ ਇਹ ਹੁਣ ਕੁਝ ਬੰਦੇ ਇਹ ਕਹਿ ਰਹੇ ਆ ਵੀ ਸਭ ਕੁਝ ਛੱਡ ਦਿਓ, ਸਿਰਫ ਇੱਕ ਲੈਂਗੁਏਜ ਦੇ ਉੱਪਰ ਕੇਂਦਰਿਤ ਕਰ ਲਓ। ਕਿਉਂ? ਤਾਂ ਕਿ ਇਹਨਾਂ ਦੀ ਆਪਣੀ ਰਾਜਨੀਤੀ ਉੱਥੋਂ ਚਮਕ ਸਕੇ। ਦੂਸਰੀ ਚੀਜ਼, ਪੰਜਾਬੀ ਮੇਰੀ ਮਾਤਰ ਭਾਸ਼ਾ ਵਾ, ਇਹ ਤਾਂ ਮੈਨੂੰ ਆਉਂਦੀ ਹੀ ਆਉਂਦੀ ਆ। ਤੁਸੀਂ ਹੁਣ ਵੀ ਮੇਰੇ ਘਰੇ ਕਿਸੇ ਦਿਨ ਆ ਜਾਓਗੇ, ਦੇਖ ਲਓਗੇ ਕਿੰਨੇ ਸੈਂਕੜੇ ਕਿਤਾਬਾਂ ਮੇਰੇ ਕੋਲੇ ਪੰਜਾਬੀ ਦੀਆਂ ਪਈਆਂ ਨੇ, ਸ਼ਾਇਦ ਉਹ ਇਹਨਾਂ ਲੋਕਾਂ ਨੇ ਆਪ ਵੀ ਕਦੇ ਪੜ੍ਹੀਆਂ ਨਹੀਂ ਹੋਣੀਆਂ। ਤੁਹਾਨੂੰ ਮੈਂ ਪਹਿਲਾ ਰੀਜ਼ਨ ਦੇਤਾ ਕਿ ਕਿਉਂ ਇਹਨਾਂ ਲੋਕਾਂ ਦੇ ਮਗਰ ਨਹੀਂ ਲੱਗਣਾ, ਉਹ ਦੇਤਾ ਧਾਰਮਿਕ ਰੀਜ਼ਨ, ਕਿਉਂਕਿ ਸਾਨੂੰ ਇਹ ਚੀਜ਼ਾਂ ਨਹੀਂ ਸਿਖਾਈਆਂ ਗਈਆਂ, ਸਾਨੂੰ ਓਪਨਨੈਸ ਸਿਖਾਈ ਗਈ ਆ, ਗੁਰੂਆਂ ਨੇ ਸਾਨੂੰ ਇਹੀ ਚੀਜ਼ ਵਿਰਸੇ ਦੇ ਵਿੱਚ ਦਿੱਤੀ ਆ। ਹੁਣ ਆਪਾਂ ਆਉਂਦੇ ਹਾਂ ਕੁਝ ਪ੍ਰੈਕਟੀਕਲ ਰੀਜ਼ਨਸ ਦੇ ਉੱਪਰ। ਪ੍ਰੈਕਟੀਕਲੀ ਜੇ ਤੁਸੀਂ ਦੁਨੀਆ ਨੂੰ ਦੇਖੋ, ਕੁਦਰਤ ਨੂੰ ਦੇਖੋ, ਨੇਚਰ ਨੂੰ ਦੇਖੋ, ਤਾਂ ਦੁਨੀਆ ਦੇ ਵਿੱਚ ਸਿਰਫ ਉਹੀ ਸਪੀਸ਼ੀਜ਼, ਉਹੀ ਜਾਨਵਰ ਜਾਂ ਉਹੀ ਰੇਸਾਂ ਅੱਗੇ ਸਰਵਾਈਵ ਕਰਦੀਆਂ ਰਹੀਆਂ ਨੇ ਜਿਹੜੀਆਂ ਟਾਈਮ ਦੇ ਨਾਲ ਚੇਂਜ ਹੁੰਦੀਆਂ ਰਹੀਆਂ। ਜਿਹੜਾ ਕੋਈ ਟਾਈਮ ਦੇ ਨਾਲ ਬਦਲਿਆ ਨਹੀਂ, ਉੱਥੇ ਹੀ ਖੜ ਗਿਆ, ਟਾਈਮ ਨੇ ਉਹਨੂੰ ਹਮੇਸ਼ਾ ਲਈ ਭੁਲਾਤਾ। ਪਹਿਲਾਂ ਆਪਾਂ ਇਨਸਾਨਾਂ ਦੀ ਗੱਲ ਕਰ ਲੈਂਦੇ ਹਾਂ। ਤਿੰਨ ਵੱਡੀਆਂ ਐਗਜ਼ਾਮਪਲਸ ਤੁਹਾਨੂੰ ਦਊਂਗਾ। ਇਸਲਾਮ ਪਹਿਲੇ 500-600 ਸਾਲ ਤੱਕ ਦਾ ਟੋਟਲ ਉਹਨਾਂ 'ਚ ਓਪਨਨੈਸ ਸੀਗੀ। ਬਗਦਾਦ ਦੇ ਵਿੱਚ ਬਹੁਤ ਵੱਡੇ ਵੱਡੇ ਸੈਂਟਰ ਬਣਦੇ ਸੀ ਜਿੱਥੇ ਜਾ ਕੇ ਤੁਸੀਂ ਕੁਝ ਵੀ ਬੋਲ ਸਕਦੇ ਹੋ, ਉਹ ਹਰ ਇੱਕ ਨਵੀਂ ਚੀਜ਼ ਸਿੱਖਣ ਲਈ ਉੱਥੋਂ ਦੇ ਲੋਕ ਤਿਆਰ ਰਹਿੰਦੇ ਸੀ।
ਉਹਨਾਂ ਚੀਜ਼ਾਂ ਨੂੰ ਸਿੱਖ ਕੇ, ਉਹ ਨੌਲੇਜ ਗੇਨ ਕਰਕੇ ਉਹਨਾਂ ਨੇ 500 600 ਸਾਲਾਂ ਦੇ ਵਿੱਚ ਕਿੱਥੋਂ ਤੱਕ ਉਹ ਲੋਕ ਪਹੁੰਚ ਗਏ। ਅਗਲੀ ਚੀਜ਼ ਦੇਖੋ, ਜਦੋਂ ਹੀ ਉਹਨਾਂ 'ਚ ਖੜੋਤ ਆਉਂਦੀ ਆ, ਜਦੋਂ ਹੀ ਉਹ ਕੱਟੜ ਹੁੰਦੇ ਆ, ਜਦੋਂ ਹੀ ਆਪਣੇ ਸ਼ੈੱਲ ਦੇ ਵਿੱਚ ਵੜ ਗਏ, ਅੱਜ ਦੇਖੋ ਉਹਨਾਂ ਲੋਕਾਂ ਦੀ ਹਾਲਤ ਕੀ ਹੋ ਗਈ। ਜਿਵੇਂ ਕਹੀਏ ਨਾ ਤਿੰਨਾਂ 'ਚ, ਨਾ 13 'ਚ, ਨਾ ਪਲੇਰਾਂ 'ਚ, ਨਾ ਸਪੇਰਾਂ 'ਚ, ਨਾ ਟੋਕਰੀ ਵਾਲੇ ਬੇਰਾਂ 'ਚ। ਅੱਜ ਉਹਨਾਂ ਲੋਕਾਂ ਦੀ ਇਹ ਹਾਲਤ ਹੋ ਗਈ ਕਿਉਂਕਿ ਉਹ ਕੱਟੜ ਹੋ ਗਏ। ਦੂਸਰੇ ਆ ਗਿਆ ਯੂਰਪ ਇੰਡਸਟਰੀਅਲ ਰੈਵੋਲੂਸ਼ਨ ਦੇ ਟਾਈਮ ਤੇ ਉੱਪਰ। ਤੀਸਰੇ ਆ ਗਏ ਅਮਰੀਕਾ 20ਵੀਂ ਸਦੀ ਦੇ ਸਟਾਰਟਿੰਗ ਦੇ ਵਿੱਚ। ਉਸ ਤੋਂ ਬਾਅਦ ਜਦੋਂ ਪਹਿਲੀ ਵਰਲਡ ਵਾਰ ਤੇ ਦੂਸਰੀ ਖਤਮ ਹੁੰਦੀ ਆ, ਪੂਰੀ ਦੁਨੀਆ ਦੇ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਲੋਕ ਅਮਰੀਕਾ ਧੜੱਲੇ ਦੇ ਨਾਲ ਅੱਡ ਅੱਡ ਜਹਾਜ਼ਾਂ ਦੇ ਵਿੱਚ ਭਰ ਭਰ ਕੇ ਆਪਣੇ ਦੇਸ਼ ਲੈ ਗਿਆ। ਹੁਣ ਆਪਾਂ ਆ ਜਾਂਦੇ ਆ ਜਾਨਵਰਾਂ ਤੇ ਕੁਦਰਤ ਵੱਲ ਨੂੰ। ਦੁਨੀਆ ਦੇ ਸਭ ਤੋਂ ਪੁਰਾਣੇ ਜਾਨਵਰ ਜਿਹੜੇ ਹੈਗੇ ਆ, ਜਿਹੜੇ ਅੱਜ ਵੀ ਹੈਗੇ ਆ, ਲੱਖਾਂ ਕਰੋੜਾਂ ਸਾਲ ਪਹਿਲਾਂ ਵੀ ਸੀ। ਸਾਇੰਟਿਸਟ ਇਹ ਕਹਿੰਦੇ ਆ ਇਹ ਜਾਨਵਰ ਕਿਉਂ ਬਚੇ ਰਹੇ ਤੇ ਲੱਖਾਂ ਕਰੋੜਾਂ ਹੋਰ ਜਿਹੜੀਆਂ ਜਾਤੀਆਂ ਸੀਗੀਆਂ ਉਹ ਖਤਮ ਹੋ ਗਈਆਂ ਕਿਉਂ? ਕਿਉਂਕਿ ਇਹ ਜਿਹੜੇ ਜਾਨਵਰ ਸੀ ਇਹਨਾਂ ਨੇ ਸਮੇਂ ਦੇ ਨਾਲ ਆਪਣੇ ਆਪ ਨੂੰ ਬਦਲ ਲਿਆ। ਬਾਕੀ ਦੇ ਜਿਹੜੇ ਜਾਨਵਰ ਰਹੇ, ਜਿਹੜੇ ਆਪਣੇ ਆਪ ਨੂੰ ਢਾਲ ਨਹੀਂ ਸਕੇ, ਉਹ ਹਮੇਸ਼ਾ ਲਈ ਖਤਮ ਹੋ ਗਏ। ਹੁਣ ਆਪਾਂ ਇੱਕ ਹੋਰ ਗੱਲ ਕਰ ਲੈਂਦੇ ਹਾਂ। ਹੁਣ ਇਹ ਇੱਥੇ ਕੁਝ ਭਾਈ ਸਾਹਿਬ ਨੇ ਜਿਹੜੇ ਕਹਿੰਦੇ ਨੇ ਕਿ ਨਹੀਂ, ਸਿਰਫ ਪੰਜਾਬੀ ਪੜੋ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਤੁਸੀਂ ਬਾਹਰ ਦੁਨੀਆ ਦੇ ਨਾਲ ਕੰਪੀਟ ਕਰਨਾ ਵਾ, ਉਹਨਾਂ ਦੇ ਨਾਲ ਮੱਥੇ ਨਾਲ ਮੱਥਾ ਲਾਉਣਾ ਵਾ, ਤਾਂ ਤੁਹਾਨੂੰ ਨਵੀਆਂ ਚੀਜ਼ਾਂ ਸਿੱਖਣੀਆਂ ਪੈਣਗੀਆਂ। ਹੁਣ ਉਹ ਕਿੰਨੀਆਂ ਕੁ ਆਪਣੀਆਂ ਪੰਜਾਬੀ ਦੇ ਵਿੱਚ ਲਿਖੀਆਂ ਹੋਈਆਂ ਕਿਤਾਬਾਂ ਨੇ ਜਿਨ੍ਹਾਂ ਦੇ ਵਿੱਚ ਤੁਹਾਨੂੰ ਸਾਇੰਸ ਮਿਲ ਜੂਗੀ, ਆਰਟੀਫਿਸ਼ੀਅਲ ਇੰਟੈਲੀਜੈਂਸੀ ਮਿਲ ਜੂਗੀ, ਸੌਫਟਵੇਅਰ ਮਿਲ ਜੂਗਾ ਜਾਂ ਫਿਰ ਮੈਡੀਕਲ ਸਾਇੰਸ ਦੀ ਪੜ੍ਹਾਈ ਮਿਲ ਜੂਗੀ। ਸੇਮ ਚੀਜ਼ ਪੰਜਾਬੀ YouTube ਨਾਲ ਆ। ਹੁਣ ਤੁਸੀਂ ਇੰਗਲਿਸ਼ YouTube ਦੇ ਉੱਪਰ ਜਾ ਕੇ ਦੇਖੋ ਤੇ ਆਪਣੇ ਵਾਲਿਆਂ ਨੂੰ ਕੰਪੇਅਰ ਕਰੋ। ਆਪਣੇ ਪੰਜਾਬੀ YouTube ਦੇ ਉੱਪਰ ਤਿੰਨ ਚਾਰ ਚੀਜ਼ਾਂ ਨੇ ਸਿਰਫ। ਇੱਕ ਤਾਂ ਭੂਤਾਂ ਪ੍ਰੇਤਾਂ ਵਾਲੇ ਪੋਡਕਾਸਟ ਹੋ ਗਏ, ਜਾਂ ਫਿਰ ਗੈਂਗਸਟਰਾਂ ਦੇ ਪੋਡਕਾਸਟ ਹੋ ਗਏ, ਜਾਂ ਫਿਰ ਉਹ ਮੈਡ ਸੰਧੂ ਦੇ ਰੋਸਟ ਕਰਵਾ ਲਓ। ਸਾਡੇ ਕੋਲ ਸਿਰਫ ਇਹੀ ਆ। ਠੀਕ ਆ, ਫਿਰ ਆਪਣੇ ਬੱਚਿਆਂ ਨੂੰ ਅਸੀਂ ਇਹੀ ਕੁਝ ਸਿਖਾਈ ਜਾਂਦੇ ਆ। ਇੰਗਲਿਸ਼ ਲੈਂਗੁਏਜ ਦੇ ਵਿੱਚ ਦੇਖੋ ਕਿੰਨਾ ਭਰ ਭਰ ਕੇ ਉਹਨਾਂ ਦੇ ਕੋਲੇ ਉੱਥੇ ਨੌਲੇਜ ਪਈ ਆ। ਅਗਲੀ ਚੀਜ਼, ਹੋ ਸਕਦਾ ਕਿ ਕੁਝ ਲੋਕ ਕਹਿਣ ਕਿ ਨਹੀਂ ਨਹੀਂ, ਅਸੀਂ ਦੇਸੀ ਹਾਂ, ਅਸੀਂ ਬੜੇ ਮਹਾਨ ਹਾਂ, ਅਸੀਂ ਬੜੇ ਤਾਕਤਵਰ ਹਾਂ। ਇਹਦੀ ਗੱਲ ਕਰ ਲੈਂਦੇ ਹਾਂ। ਨੌਲੇਜ ਤੋਂ ਹੀ ਕਿਤਾਬਾਂ ਲਿਖੀਆਂ ਜਾਂਦੀਆਂ ਨੇ, ਕਿਤਾਬਾਂ ਦੇ ਵਿੱਚੋਂ ਹੀ ਬਹੁਤ ਸਾਰੀਆਂ ਚੀਜ਼ਾਂ ਬਣਦੀਆਂ ਨੇ ਜਿਹੜੀਆਂ ਇਨਸਾਨ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਂਦੀਆਂ ਨੇ। ਜਾਪਾਨ ਇੱਕ ਕਹਿੰਦੀ ਕਹਾਉਂਦੀ ਪਾਵਰ ਸੀ, ਅਖੀਰ ਤੱਕ ਇਹ ਕਹਿੰਦਾ ਰਿਹਾ ਜੋ ਮਰਜ਼ੀ ਹੋ ਜੇ, ਮਰਨੀ ਮਰ ਜਾਂਗੇ, ਹਥਿਆਰ ਨਹੀਂ ਸਿੱਟਾਂਗੇ। ਅਮਰੀਕਾ ਵਾਲਿਆਂ ਨੇ 2 ਬੰਬ ਸਿੱਟੇ ਉਹਨਾਂ ਤੇ, ਸਿਰਫ 2, ਅਗਲਿਆਂ ਨੇ ਗੋਡੇ ਲਵਾਤੇ ਉਹਨਾਂ ਦੇ, ਲੱਖਾਂ ਲੋਕ ਮਾਰਤੇ ਇੱਕ ਸੈਕਿੰਡ ਦੇ ਅੰਦਰ ਅੰਦਰ। ਤੇ ਪੁੱਛ ਲਿਆ ਵੀ ਹਾਂ ਬਈ ਹੁਣ ਆਤਮ ਸਮਰਪਣ ਕਰਦੇ ਹੋ ਕਿ ਹਾਲੇ ਵੀ ਨਹੀਂ ਕਰਦੇ? ਚੁੱਪ ਕਰਕੇ ਕਰਤੇ। ਕਿਉਂ? ਨੌਲੇਜ ਸੀ ਉਹਨਾਂ ਦੇ ਕੋਲੇ। ਨੌਲੇਜ ਕਿੱਥੋਂ ਆਉਂਦੀ ਆ? ਪੜ੍ਹਾਈ ਤੋਂ, ਅਲੱਗ-ਅਲੱਗ ਲੈਂਗੁਏਜਸ ਤੋਂ। ਪਤਾ ਹੀ ਨਹੀਂ ਕਿੰਨੇ ਸਾਇੰਟਿਸਟ ਸੀਗੇ ਉਹ ਜਿਨ੍ਹਾਂ ਨੇ ਏਡੇ ਖਤਰਨਾਕ ਉਸ ਬੰਬ ਨੂੰ ਬਣਾਇਆ। ਅਲੱਗ-ਅਲੱਗ ਉਹ ਲੈਂਗੁਏਜਸ ਬੋਲਦੇ ਸੀ ਤੇ ਅਗਲਿਆਂ ਨੇ ਸਿਰਫ 2 ਸਿੱਟੇ ਤੇ ਕਹਾਣੀ ਖਤਮ ਕਰਤੀ ਤੇ ਪੂਰੇ 150 ਸਾਲ ਤੱਕ ਦੁਨੀਆ ਤੇ ਉਹਨਾਂ ਨੇ ਰਾਜ ਕੀਤਾ, ਕਿਤਾਬਾਂ ਕਰਕੇ, ਨਵੀਂ ਨੌਲੇਜ ਕਰਕੇ। ਤੇ ਸਾਡੀ ਹਿਸਟਰੀ ਪਿਛਲੇ 2000 ਸਾਲ ਤੋਂ ਅਸੀਂ ਕੋਈ ਐਸੀ ਰੇਸ ਨਹੀਂ ਦੁਨੀਆ ਦੀ ਰਹੀ ਜਿਹਦੇ ਤੋਂ ਅਸੀਂ ਛਿੱਤਰ ਨਹੀਂ ਖਾਦੇ। ਉਹਦਾ ਕਾਰਨ ਕੀ ਆ? ਅਸੀਂ ਹਮੇਸ਼ਾ ਤੋਂ ਸ਼ੈੱਲ 'ਚ ਰਹੇ। ਜਿਹੜੇ ਪੁਰਾਣੇ ਵੇਦ ਵਗੈਰਾ ਗ੍ਰੰਥ ਹੁੰਦੇ ਸੀ, ਉਹਨਾਂ 'ਚ ਇੱਕ ਚੀਜ਼ ਲਿਖੀ ਹੋਈ ਸੀ, ਪਤਾ ਨਹੀਂ ਉਹ ਲਿਖੀ ਹੋਈ ਆ ਕਿ ਇਹਨਾਂ ਨੇ ਬਾਅਦ 'ਚੋਂ ਮਨਘੜਤ ਕਹਾਣੀਆਂ ਬਣਾਈਆਂ। ਕੀ ਸੀਗਾ? ਜੇ ਕੋਈ ਵੀ ਬੰਦਾ ਸਮੁੰਦਰ ਨੂੰ ਕ੍ਰਾਸ ਕਰੂਗਾ ਤਾਂ ਉਹਨੂੰ ਸ਼ਰਾਪ ਲੱਗ ਜੂਗਾ।
ਉਹ ਜਿਹੜੇ ਦੂਜੇ ਆਉਂਦੇ ਰਹੇ ਆ, ਕਦੇ ਮੁਸਲਮਾਨ ਆ ਗਏ, ਕਦੇ ਅੰਗਰੇਜ਼ ਆ ਗਏ, ਕਦੇ ਤੁਰਕ ਆ ਗਏ, ਕਦੇ ਕੋਈ ਆ ਗਿਆ, ਉਹ ਪਤਾ ਨਹੀਂ ਕਿੰਨੇ ਪਹਾੜ, ਕਿੰਨੇ ਨਦੀ ਨਾਲੇ, ਕਿੰਨੇ ਸਮੁੰਦਰ ਪਾਰ ਕਰਕੇ ਆਉਂਦੇ ਰਹੇ ਤੇ ਸਾਡੇ ਸਿਰ ਦੇ ਉੱਪਰ ਆ ਕੇ ਬੈਠਦੇ ਰਹੇ। ਹੁਣ ਆਪਾਂ ਇਤਿਹਾਸ ਵੱਲ ਨਹੀਂ ਜਾਂਦੇ, ਅੱਜ ਦੀ ਗੱਲ ਕਰ ਲਓ। ਇੱਕ ਪਾਸੇ ਇੱਕ ਗੋਰੇ ਦੀ ਜ਼ਿੰਦਗੀ ਆ, ਇੱਕ ਪਾਸੇ ਸਾਡੀ ਜ਼ਿੰਦਗੀ ਆ। ਹੁਣ ਤੁਸੀਂ ਬਹੁਤ ਸਾਰੇ ਆਪਾਂ ਵੀਡੀਓਜ਼ ਦੇਖੇ ਹੋਣੇ ਆ, ਜਾਂ ਹੁਣ ਤਾਂ ਬਹੁਤ ਸਾਰੇ ਆਪਣੇ ਲੋਕ ਬਾਹਰ ਗਏ ਹੋਏ ਆ। ਲੋਕ ਆ ਕੇ ਕਹਿੰਦੇ ਆ, ਉੱਥੇ ਤਾਂ ਜੀ ਕੰਮ ਬੜੀ ਛੇਤੀ ਹੋ ਜਾਂਦੇ ਆ, ਉੱਥੇ ਤਾਂ ਪੁਲਿਸ ਵਾਲੇ ਬੜਾ ਵਧੀਆ ਬੋਲਦੇ ਆ, ਸਰਕਾਰੀ ਕਰਮਚਾਰੀ ਬੜਾ ਵਧੀਆ ਬੋਲਦੇ ਆ, ਪਾਸਪੋਰਟ ਘਰੇ ਬੈਠਿਆਂ ਦੇ ਬਣ ਜਾਂਦੇ ਆ। ਤੇ ਦੂਜੇ ਪਾਸੇ ਅਸੀਂ ਆ ਜਿਨ੍ਹਾਂ ਨੂੰ ਕਹਿੰਦੇ ਬਸ ਉੱਥੇ ਹੀ ਰਹਿਣਾ ਵਾ, ਦੇਸੀ ਬਣੀ ਚੱਲੋ, ਡੱਬੀਆਂ ਵਾਲੇ ਪਰਨੇ, ਗਿੱਪੀ ਗਰੇਵਾਲ ਕਹਿੰਦਾ ਬਣਾਈ ਚੱਲੋ। ਕੋਈ ਵੀ ਪੁਲਿਸ ਵਾਲਾ ਵਾ ਮੋੜ ਤੇ, ਉਹ ਜਦੋਂ ਮਰਜ਼ੀ, ਜਿਹਦੇ ਨੂੰ ਮਰਜ਼ੀ, ਜਿੰਨੀਆਂ ਮਰਜ਼ੀ ਗਾਲਾਂ ਕੱਢ ਦੇ, ਕੋਈ ਫਰਕ ਨਹੀਂ ਪੈਂਦਾ। ਸਰਕਾਰੀ ਦਫ਼ਤਰਾਂ ਦੇ ਵਿੱਚ ਸਾਡਾ ਹਾਲ ਇਹ ਆ, ਇੱਕ ਛੋਟੇ ਤੋਂ ਛੋਟੇ ਦਰਜੇ ਦਾ ਕੋਈ ਬਾਬੂ ਹੁੰਦਾ, ਆਪਣੇ ਲੋਕ ਹੱਥ ਜੋੜੀ ਉਹਦੇ ਮੂਹਰੇ ਖੜੇ ਹੁੰਦੇ ਆ। ਸਵੇਰ ਤੋਂ ਸ਼ਾਮ ਹੋ ਜਾਂਦੀ ਆ, ਉਹ ਬੰਦਾ ਇੱਕ ਗੱਲ ਨਹੀਂ ਚੱਜ ਨਾਲ ਸਾਡੇ ਕਰਦਾ। ਜੇ ਇੱਕ ਵਾਰੀ ਸਾਡੇ ਵੱਲ ਦੇਖ ਲੇ, ਸਾਨੂੰ ਐਂ ਲੱਗਦਾ ਕਿ ਪਤਾ ਨਹੀਂ ਸਾਡੇ ਤੇ ਕਿੰਨਾ ਕੁ ਵੱਡਾ ਉਹਨੇ ਅਹਿਸਾਨ ਕਰਤਾ। ਕੋਈ ਵੀ ਇਨਸਾਨ ਜਿਹੜਾ ਅਨਪੜ੍ਹ ਆ, ਜਿਹੜਾ ਮਾੜਾ ਵਾ, ਅੱਜ ਤੱਕ ਇਤਿਹਾਸ 'ਚ ਨਾ ਉਹਦੀ ਕੋਈ ਇੱਜ਼ਤ ਰਹੀ ਆ, ਨਾ ਪਾਵਰ ਰਹੀ ਆ, ਨਾ ਅੱਜ ਹੈ ਤੇ ਨਾ ਕੱਲ ਨੂੰ ਹੋਊਗੀ। ਇੱਕ ਟਾਈਮ ਦੇ ਉੱਪਰ ਸਾਡੇ ਆਈਡਲਸ ਕੌਣ ਸੀਗੇ? ਭਗਤ ਸਿੰਘ ਸੀ, ਕਰਤਾਰ ਸਿੰਘ ਸਰਾਭਾ ਸੀ, ਗਦਰੀ ਬਾਬੇ ਸੀਗੇ। ਸਭ ਦੇ ਸਭ ਪੜ੍ਹੇ ਲਿਖੇ ਨੌਜਵਾਨ ਸੀਗੇ, ਪੂਰੇ ਪੜ੍ਹੇ ਲਿਖੇ ਹੋਏ, ਇੰਗਲਿਸ਼ ਫਰਾਟੇਦਾਰ ਆਉਂਦੀ ਸੀ, ਸਭ ਕੁਝ ਇਹਨਾਂ ਨੂੰ ਆਉਂਦਾ ਸੀਗਾ। ਅੱਜ ਅਸੀਂ ਕਿਹਨੂੰ ਫੋਲੋ ਕਰਦੇ ਹਾਂ? ਲੱਖੇ ਸਿਧਾਣੇ ਨੂੰ ਫੋਲੋ ਕਰਦੇ ਹਾਂ, ਗਿੱਪੀ ਗਰੇਵਾਲ ਨੂੰ ਫੋਲੋ ਕਰਦੇ ਹਾਂ। ਗਿੱਪੀ ਗਰੇਵਾਲ ਦੇ ਕੋਲੇ, ਆਪਣੇ ਕੋਲੇ ਸ਼ਾਇਦ ਲੈਂਬਰਗਿਨੀ ਆ ਨਾ, ਜਿਹਦੇ ਉੱਤੇ ਹਮਲਾ ਹੋਇਆ ਸੀਗਾ। ਜਦੋਂ ਪਰ ਪੰਜਾਬੀ ਫਿਲਮ ਬਣਾਊਗਾ, ਉਦੋਂ ਕੱਲਾ ਡੱਬੀਆਂ ਵਾਲਾ ਪਰਨਾ ਬੰਨ ਕੇ ਆਊਗਾ। ਮਤਲਬ ਸਾਨੂੰ ਮੂਰਖ ਬਣਾਉਣ ਨੂੰ ਤੁਸੀਂ ਰੱਖਿਆ ਹੋਇਆ ਵਾ ਨਾ। ਆਪ ਤੁਸੀਂ ਆਸਟ੍ਰੇਲੀਆ ਰਹਿ ਰਹੇ ਹੋ, ਤੁਹਾਡੇ ਬੱਚੇ ਬਹੁਤ ਵਧੀਆ ਜ਼ਿੰਦਗੀ ਉੱਥੇ ਜਿਉ ਰਹੇ ਆ, ਤੇ ਸਾਨੂੰ ਤੁਸੀਂ ਆਹ ਸਭ ਕੁਝ ਦੇ ਰਹੇ ਹੋ। ਇੱਕ ਹੋਰ ਭਾਈ ਸਾਹਿਬ ਨੇ ਗੁਰਚੇਤ ਚਿੱਤਰਕਾਰ ਕਰਕੇ, ਜਿੰਨਾ ਇਹਨਾਂ ਲੋਕਾਂ ਨੇ ਪੰਜਾਬੀਆਂ ਦੇ ਨਾਲ ਬੁਰਾ ਕੀਤਾ, ਓਨਾ ਸ਼ਾਇਦ ਮੈਨੂੰ ਨਹੀਂ ਲੱਗਦਾ ਕਿਸੇ ਹੋਰ ਨੇ ਕਦੇ ਕੀਤਾ ਹੋਊਗਾ। ਇਹ ਲੋਕ ਸਾਨੂੰ ਪੱਥਰ ਯੁੱਗ ਦੇ ਵੱਲ ਲੈ ਕੇ ਜਾ ਚੁੱਕੇ ਆ। ਹੁਣ ਗਾਣੇ ਦੇਖ ਲਓ ਇਹਨਾਂ ਦੇ ਜਾਂ ਹੋਰ ਕੁਝ ਵੀ ਕਰ ਲਓ ਅੱਜ ਕੱਲ੍ਹ ਦੇ ਸਿੰਗਰਾਂ ਦੇ, ਬਹੁਤ ਉੱਥੇ ਗਾਣਿਆਂ ਦੇ ਵਿੱਚ ਅਸੀਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ। ਹੁਣ ਉਸੇ ਬੰਦੇ ਨੂੰ ਰਿਐਲਿਟੀ 'ਚ ਲਿਓ, ਰਿਐਲਿਟੀ ਦੇ ਵਿੱਚ ਦੇਖ ਲਓ ਸਾਡਾ ਹਾਲ। ਉਹ ਬਠਿੰਡੇ ਕਿੱਡਾ ਵੱਡਾ ਕਾਂਡ ਹੋਇਆ ਵਾ, ਪਤਾ ਨਹੀਂ ਕਿੰਨੇ ਖੋਈ ਜਾਂਦੇ ਆ, ਮਜਾਲ ਆ ਕੋਈ ਕੁਛ ਹੋ ਜਾਵੇ। ਸਾਨੂੰ ਪਤਾ ਵਾ ਨਾ, ਆਪਾਂ ਨੂੰ ਡੀਪ ਇਨਸਾਈਡ ਆਪਣੀ ਔਕਾਤ ਪਤਾ ਵਾ ਕਿ ਅੱਜ ਅਸੀਂ ਕਿੱਥੋਂ ਤੱਕ ਪਹੁੰਚ ਗਏ। ਸਾਡੇ ਕੋਲੇ ਕੋਈ ਤਾਕਤ ਨਹੀਂ ਹੈਗੀ। ਉਹ ਇਸੇ ਕਰਕੇ ਨਹੀਂ, ਅਸੀਂ ਪੜ੍ਹੇ ਲਿਖੇ ਨਹੀਂ ਹੈਗੇ। ਸਾਨੂੰ ਨਾ ਤਾਂ ਕਿਸੇ ਕਾਨੂੰਨ ਦਾ ਪਤਾ, ਸਾਨੂੰ ਕੱਖ ਨਹੀਂ ਪਤਾ। ਪੜ੍ਹੇ ਲਿਖੇ ਨਾ ਹੋਣ ਕਰਕੇ ਈਵਨ ਸਾਨੂੰ ਤਾਂ ਆਇਲਸ ਸੈਂਟਰਾਂ ਵਾਲੇ ਲੁੱਟ ਲੈਂਦੇ ਆ, ਟਰੈਵਲ ਏਜੰਟ ਨੇ ਇਹ ਵੀ ਲੁੱਟ ਲੈਂਦੇ ਆ। ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਬਾਹਰਲੇ ਰੂਲ ਕੀ ਨੇ, ਕੀ ਹੈਗਾ। ਚੁੱਪ ਕਰਕੇ ਜਿਹਨੇ ਕਹਿਤਾ 20 ਲੱਖ ਫੜਾ ਦਿਓ ਜੀ, 35 ਲੱਖ ਫੜਾ ਦਿਓ ਜੀ। ਇੱਕ ਸਾਡੀ ਗੋਲਡਨ ਏਜ ਰਹੀ ਆ ਮਹਾਰਾਜਾ ਰਣਜੀਤ ਸਿੰਘ ਹੋਣਾਂ ਦੀ, ਤੇ ਉਦੋਂ ਦੇ ਸਾਡੇ ਕੋਲ ਤਿੰਨ ਜਾਂ ਚਾਰ ਕਰੈਕਟਰ ਨੇ ਸਿਰਫ। ਹਰ ਦੂਸਰਾ ਤੇ ਤੀਸਰਾ ਯੂਟਿਊਬਰ ਬਸ ਘੁਮਾ ਘੁਮਾ ਕੇ ਅਸੀਂ ਉਹਨਾਂ ਦੇ ਗੁਣਗਾਨ ਕਰ ਲੈਂਦੇ ਹਾਂ, ਕਿਉਂਕਿ ਹੋਰ ਸਾਡੇ ਕੋਲੇ ਕੁਝ ਹੈ ਹੀ ਨਹੀਂ। ਹੁਣ ਅਗਲੀ ਚੀਜ਼ ਗੱਲ ਕਰ ਲੈਂਦੇ ਹਾਂ, ਮੈਂ ਪਿਛਲੇ ਵੀਡੀਓ 'ਚ ਵੀ ਇਹੀ ਕੀਤਾ, ਰਣਜੀਤ ਸਿੰਘ ਹੋਣੀ ਇੱਕ ਓਪਨਨੈਸ ਸੀ, ਇੱਕ ਆਰਮੀ ਇਹੋ ਜਿਹੀ ਖੜੀ ਕੀਤੀ ਜਿਹਦੇ ਵਿੱਚ ਬਾਹਰਲੇ ਦੇਸ਼ਾਂ ਤੋਂ ਫੌਜੀ ਅਫਸਰ ਆਉਂਦੇ ਰਹੇ ਤੇ ਉਹਨਾਂ ਨੇ ਟ੍ਰੇਨਡ ਕੀਤੀ ਉਹ ਵਾਲੀ ਆਰਮੀ।
ਹੁਣ ਉਸ ਆਰਮੀ ਦੇ ਵਿੱਚ ਅੰਦਰ ਕਿੰਨੀਆਂ ਜ਼ਬਾਨਾਂ ਬੋਲੀਆਂ ਜਾਂਦੀਆਂ ਸੀ। ਕੋਈ ਫਰਾਂਸ ਤੋਂ ਆਇਆ ਸੀ, ਇਟਲੀ ਤੋਂ ਬਹੁਤ ਸਾਰੇ ਆਏ ਹੋਏ ਸੀ, ਯੂਰਪ ਦੇ ਪਤਾ ਨਹੀਂ ਕਿੰਨੇ ਕੰਟਰੀਜ਼ ਤੋਂ ਆਏ ਸੀ। ਕੱਲ੍ਹ ਮੈਂ ਇੱਕ ਹੋਰ ਜਰਨਲ ਦੇ ਬਾਰੇ 'ਚ ਪੜ੍ਹ ਰਿਹਾ ਸੀ, ਗਾਰਡਨਰ ਕਰਕੇ, ਕਿਸੇ ਦਿਨ ਉਹਦਾ ਵੀ ਮੈਂ ਵੀਡੀਓ ਬਣਾਉਂਗਾ। ਉਹ ਅਮਰੀਕਨ ਬੰਦਾ ਸੀਗਾ, ਉਹ ਬਹੁਤ ਕਲੋਜ਼ ਰਿਹਾ ਵਾ ਮਹਾਰਾਜਾ ਰਣਜੀਤ ਸਿੰਘ ਦੇ, ਤੇ ਉਸ ਬੰਦੇ ਦਾ ਬਹੁਤ ਵੱਡਾ ਰੋਲ ਰਿਹਾ ਵਾ ਸਿੱਖਾਂ ਦੀ ਉਸ ਆਰਮੀ ਨੂੰ ਪੂਰੀ ਤਰ੍ਹਾਂ ਨਾਲ ਟ੍ਰੇਨ ਕਰਨ ਦੇ ਵਿੱਚ। ਉਹ ਅਮਰੀਕਨ ਸੀਗਾ। ਤਾਂ ਇਸ ਕਰਕੇ ਜਿਹੜੇ ਵੀ ਲੋਕਾਂ ਨੇ ਕਦੇ ਅੱਗੇ ਜਾਣਾ ਵਾ ਜਾਂ ਜਿਹੜੇ itihas 'ਚ ਗਏ ਆ, ਉਹ ਲੋਕ ਕਿਸੇ ਇੱਕ ਜਗ੍ਹਾ ਦੇ ਉੱਪਰ ਨਹੀਂ ਰੁਕਦੇ। ਉਹ ਤੁਹਾਡੀ ਮਾਤਰ ਭਾਸ਼ਾ ਵਾ, ਉਹ ਤਾਂ ਤੁਹਾਨੂੰ ਆਉਂਦੀ ਹੀ ਆਉਂਦੀ ਆ। ਹੁਣ ਸਾਰਾ ਦਿਨ ਆਪਣੀ ਮਾਂ ਦੇ ਲੜ ਲੱਗ ਕੇ ਆਪਾਂ ਬੈਠੇ ਰਵਾਂਗੇ? ਘਰੋਂ ਬਾਹਰ ਵੀ ਤਾਂ ਨਿਕਲੋਗੇ। ਕਿਤੇ ਨਾ ਕਿਤੇ ਤਾਂ ਮਾਂ ਵੀ ਕਹਿ ਦੂਗੀ ਕਿ ਪੁੱਤ ਬਾਹਰ ਜਾ, ਕੁਛ ਕਮਾ ਕੇ ਆ, ਸਾਰਾ ਦਿਨ ਮੇਰੇ ਗੋਡੇ ਕਿਉਂ ਲੱਗ ਕੇ ਬੈਠਾ ਵਾਂ, ਹੁਣ ਤੂੰ ਵੱਡਾ ਹੋ ਗਿਆ। ਤਾਂ ਉਹੀ ਚੀਜ਼ ਆ ਪੰਜਾਬੀ ਮਾਤ ਭਾਸ਼ਾ ਦੇ ਨਾਲ। ਸਾਡੀ ਮਾਤ ਭਾਸ਼ਾ ਵੀ ਸਾਨੂੰ ਕਹੂਗੀ ਕਿ ਪੁੱਤ ਤੂੰ ਵੱਡਾ ਹੋ ਗਿਆ, ਤੂੰ ਸਿੱਖ ਗਿਆ ਮੈਨੂੰ ਸਾਰਾ, ਹੁਣ ਬਾਹਰ ਜਾ, ਕੁਛ ਨਵਾਂ ਵੀ ਸਿੱਖ ਕੇ ਆ। ਉਲਟਾ ਹੋਊਗਾ, ਜਦੋਂ ਕੁਛ ਹੋਰ ਪੜੋਗੇ ਤਾਂ ਆਪਣੀ ਮਾਤ ਭਾਸ਼ਾ ਨੂੰ ਵੀ ਲੋਕਾਂ ਨੂੰ ਦੱਸ ਸਕਦੇ ਹੋ। ਤਾਂ ਉਹੀ ਗੱਲ ਅਖੀਰ ਦੇ ਵਿੱਚ ਆਈ ਕਿ ਜੇ ਪੰਜਾਬੀ ਦੇ ਨਾਲ ਹੀ, ਇਕੱਲੀ ਪੰਜਾਬੀ ਦੇ ਨਾਲ ਚੁੰਬੜੇ ਰਵਾਂਗੇ ਤਾਂ ਕਿਹਨੂੰ ਫਾਇਦਾ ਵਾ? ਹੋ ਸਕਦਾ ਲੱਖੇ ਸਿਧਾਣੇ ਨੂੰ ਫਾਇਦਾ ਹੋ ਜੇ, ਜਾਂ ਗਿੱਪੀ ਗਰੇਵਾਲ ਨੂੰ ਫਾਇਦਾ ਹੋ ਜੇ, ਜਾਂ ਗੁਰਚੇਤ ਚਿੱਤਰਕਾਰ ਵਰਗਿਆਂ ਨੂੰ ਫਾਇਦਾ ਹੋ ਜੇ। ਨੁਕਸਾਨ ਕਿਹਨੂੰ ਹੋਣਾ ਵਾ, ਉਹ ਆਪਾਂ ਨੂੰ ਪਤਾ ਵਾ। ਨੁਕਸਾਨ ਹੋਣਾ ਵਾ ਸਾਨੂੰ, ਆਪਾਂ ਨੂੰ ਨੁਕਸਾਨ ਹੋਣਾ ਇਹਦੇ 'ਚ। ਤਾਂ ਇਹ ਇੱਕ ਹੋਰ ਵੀਡੀਓ, ਬੜਾ ਛੋਟਾ ਜਿਹਾ ਵੀਡੀਓ ਸੀ, ਫਿਰ ਇੱਕ ਵਾਰੀ ਬਸ ਇੱਕ ਭੜਾਸ ਸੀਗੀ, ਉਹ ਮੈਂ ਫੇਰ ਕੱਢਤੀ। ਤੇ ਇਹ ਵੀਡੀਓ ਇੱਥੇ ਹੀ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।